ਸਾਬ ਅੱਜ ਸੁਖਪਾਲ MLA ਸੁਖਪਾਲ ਖੇੜਾ ਜੀ ਜਮਾਨਤ ਤੇ ਤਰੀਕ ਸੀ ਜੱਜ ਕਸ ਦਰਜ ਕੀ ਹੋਇਆ ਸੁਣਵਾਈ ਤੇ ਮੈਂ ਐਡਵੋਕੇਟ ਅਦਰ ਢਿੱਲੋਂ ਜੀ ਜ਼ਿਲ੍ਹਾ ਕਚੈਰੀ ਕਪੂਰਥਲਾ ਤੋਂ ਤੇ ਅੱਜ ਸੁਖਪਾਲ ਖੇੜਾ ਸਾਹਿਬ ਦੀ ਜਮਾਨਤ ਮਨਜ਼ੂਰ ਕੀਤੀ ਗਈ ਜੀ ਜੱਜ ਸਾਹਿਬ ਵੱਲੋਂ ਤੇ ਉਹਨਾਂ ਨੂੰ ਜਮਾਨਤ ਜਿਹੜੀ ਅਲਾਉ ਹੋ ਗਈ ਹੈ ਜੀ ਤੇ ਬੇਲ ਬਾਂਡ ਜਿਹੜੇ ਪਰੰਦੇ ਹੁਕਮ ਹੋਏ ਨੇ ਜੀ ਤੇ ਉਹ ਹੁਣ ਭਰੇ ਜਾਣਗੇ ਤੇ ਅੱਜ ਕੋਸ਼ਿਸ਼ ਕੀਤੀ ਜਾਏਗੀ ਕਿ ਅੱਜ ਉਹਨਾਂ ਨੂੰ ਲਿਆਇਆ ਜਾਏ ਬਾਹਰ ਐਸ ਵੇਲੇ ਚੋਪਾਲ ਖੜਾਜੀ ਕਿਹੜੀ ਜੇਲ੍ਹ ਚ ਨੇ ਨਾਪਾ ਜੇਲ੍ਹ ਦੇ ਵਿੱਚ ਨੇ ਜੀ ਉਹ ਜੀ ਤੇ ਇਹਨਾਂ ਤੇ ਮਾਮਲਾ 30 ਤਰੀਕ ਨੂੰ ਕੀਤਾ ਗਿਆ ਸੀ ਜੀ ਜਮਾਨਤ ਤੇ ਇੰਨੀ ਟਾਈਮ ਲੱਗਿਆ ਕੀ ਕਾਰਨ ਸੀ ਮਾਮਲਾ ਜੀ 4 ਜਨਵਰੀ ਨੂੰ ਐਫ ਆਈ ਆਰ ਹੋਈ ਜੀ ਉਸੇ ਦਿਨ ਐਫ ਆਈ ਆਰ ਹੋਈ ਜੀ ਰਾਤ ਨੂੰ ਜਿਸ ਦਿਨ ਖੈਰਾ ਸਾਹਿਬ ਨੂੰ ਹਾਈ ਕੋਰਟ ਤੋਂ ਜਮਾਨਤ ਮਿਲੀ ਜੀ ਤੇ ਇਹਦਾ ਸੋਲ ਮੋਟਿਵ ਇਹ ਸੀਗਾ ਜੀ ਕਿ ਇਹਨਾਂ ਨੂੰ ਬਾਰ ਨਾ ਅੰਨ ਦਿੱਤਾ ਜਾਵੇ ਇੱਕ ਹੋਰ ਐਫਆਈਆਰ ਕਰਕੇ ਇਹਨਾਂ ਨੂੰ ਅੰਦਰ ਹੀ ਰੱਖਿਆ ਜਾਵੇ ਜੀ ਤੇ ਜਿਹੜੀ ਐਫਆਈਆਰ ਦੇ ਵਿੱਚ ਇਹ ਬੇਲ ਕਰਨ ਚ ਡਿਲੇ ਹੋਈ ਹੈ ਜੀ ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਡਿਲੇ ਕੀਤੀ ਗਈ ਜੀ ਅ ਰਿਕਾਰਡ ਲਈ ਤਰੀਕ ਪਾਈ ਗਈ ਜੀ 9 ਤਰੀਕ ਨੂੰ ਇਹਨਾਂ ਨੇ ਨਹੀਂ ਰਿਕਾਰਡ ਲਿਆਂਦਾ ਜੀ 9 ਤਰੀਕ ਨੂੰ ਜੋ ਰਿਕਾਰਡ ਨਹੀਂ ਲਿਆਂਦਾ ਜੀ ਫਿਰ ਇਹਨਾਂ ਨੇ ਟਾਈਮ ਜ਼ਿਆਦਾ ਮੰਗਿਆ ਪਰ ਜੱਜ ਸਾਹਿਬ ਨੇ 11 ਤਰੀਕ ਦਿੱਤੀ ਜੀ 11 ਤਰੀਕ ਨੂੰ ਵੀ ਰਿਕਾਰਡ ਨਹੀਂ ਲਿਆਂਦਾ ਜੀ ਇਹਨਾਂ ਨੇ 12 ਤਰੀਕ ਨੂੰ ਰਿਕਾਰਡ ਲਿਆਂਦਾ ਜੀ ਸੋ ਇਹਨਾਂ ਨੇ ਜਾਣਬੁੱਝ ਕੇ ਦੇਰੀ ਕੀਤੀ ਜੀ ਬੇਲ ਹੋਣ ਦੇ ਵਿੱਚ